ਹੋ ਕਿ ਡੀਆਈਜੀ ਜੋ ਨੇ ਉਹ ਪਹੁੰਚ ਚੁੱਕੇ ਨੇ। ਤਾਂ ਅੱਜ ਖਾਸ ਤੌਰ ਦੇ ਉੱਤੇ ਇੱਥੇ ਪਹੁੰਚ ਕੇ ਜੋ ਡੀਆਈਜੀ ਸਾਹਿਬ ਹੈਗੇ ਨੇ ਐਚ ਐਨ ਜੋਸ਼ੀ, ਉਹਨਾਂ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛੱਬੀ ਜਨਵਰੀ ਮੌਕੇ, ਜਿੱਥੇ ਕਿ ਅੱਜ ਦੇ ਦਿਨ ਸੰਵਿਧਾਨ ਲਾਗੂ, ਜੋ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਅੱਜ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਐਚ ਐਨ ਜੋਸ਼ੀ ਜੋ ਕਿ ਡੀਆਈਜੀ ਨੇ, ਉਹਨਾਂ ਵੱਲੋਂ ਹੁਣ ਫਲੈਗ ਜੋ ਹੈ ਫਲੈਗ ਹੋਸਟਿੰਗ ਕੀਤੀ ਜਾਣੀ ਹੈ। ਤਾਂ ਤਸਵੀਰਾਂ ਲਗਾਤਾਰ ਆਪਣੇ ਸਹਿਯੋਗੀ ਨੂੰ ਕਹਿ ਰਹੇ ਹਾਂ ਕਿ ਲਗਾਤਾਰ ਸਾਂਝੀ ਕੀਤੀ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਆ ਫੁੱਲਾਂ ਦੀ ਵਰਖਾ ਨਾਲ ਹੋ ਰਹੀ ਆ। ਤਾਂ ਇਹ ਤਸਵੀਰਾਂ ਅਟਾਰੀ ਵਾਹਗਾ ਸਰਹੱਦ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਛੱਬੀ ਜਨਵਰੀ ਮੌਕੇ ਜਿੱਥੇ ਕਿ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੇਸ਼ ਦਾ ਪਚੱਤਰਵਾਂ ਜੋ ਕਹਿ ਸਕਦੇ ਰਿਪਬਲਿਕ ਡੇ ਅੱਜ ਮਨਾਇਆ ਜਾ ਰਿਹਾ। ਹਰ ਦੇਸ਼ ਵਾਸੀ ਦੇ ਮਨ ਦੇ ਵਿੱਚ ਜੋ ਸਤਿਕਾਰ ਭਾਵਨਾ ਸਹਿਤ ਇੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਸਰਹੱਦ ਮੌਕੇ ਜੋ ਅੱਜ ਦੇ ਦਿਨ ਜਿੱਥੇ ਕਿ ਸੰਵਿਧਾਨ ਲਾਗੂ ਹੋਇਆ, ਉੱਥੇ ਹੀ ਸਲਾਮੀ ਦੇ ਕੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸਵੀਟ ਜੋ ਜਵਾਨ ਨੇ, ਬੀਐਸਐਫ ਦੇ ਜੋ ਜਵਾਨ ਨੇ, ਉਹਨਾਂ ਜਵਾਨ ਨੂੰ ਜਵਾਨ ਨੂੰ ਇੱਥੇ ਜੋ ਸਵੀਟਸ ਐਕਸਚੇਂਜ ਕਰਾਈਆਂ ਜਾ ਰਹੀਆਂ ਨੇ। ਤਾਂ ਇਹ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਡੀਆਈਜੀ ਨੇ ਉਹਨਾਂ ਵੱਲੋਂ ਜੋ ਬੀਐਸਐਫ ਤੇ ਤਾਇਨਾਤ ਜਵਾਨ ਹੈਗੇ ਨੇ, ਉਹਨਾਂ ਨੂੰ ਮਠਾਈ ਦੇ ਕੇ ਅੱਜ ਦੇ ਦਿਨ ਦੀ ਜਿਹੜੀ ਵਿਸ਼ਿਜ਼ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ India first line of defence ਤੇ ਮੌਜੂਦ ਆ, ਅਟਾਰੀ ਵਾਹਗਾ ਸਰਹੱਦ ਤੇ ਮੌਜੂਦ ਆ। ਅਕਸਰ ਜੋ ਦੇਸ਼ ਵਿਦੇਸ਼ ਤੋਂ ਲੋਕ ਇਸ ਬਾਰਡਰ ਤੇ ਆ ਕੇ ਰਿਟਰੀਟ ਸੈਰਾਮਨੀ ਦੇਖਦੇ ਨੇ, ਇੱਥੇ ਪਹੁੰਚਦੇ ਨੇ। ਤਾਂ ਉੱਥੇ ਹੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਡੀਆਈਜੀ ਜੋ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਪਚੱਤਰਵਾਂ
ਮਾਈਕ ਰੈਡੀ ਸਰ?
ਪਚੱਤਰ ਸਾਲ ਪੂਰੇ ਹੋਣ ਤੋਂ ਬਾਅਦ ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਡੀਆਈਜੀ ਜੋ ਨੇ ਉੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ, ਕੋਸ਼ਿਸ਼ ਕਰਦੇ ਆ ਕਿ ਅੱਜ ਦੇ ਇਸ ਦਿਨ ਤੇ ਉਹਨਾਂ ਦਾ ਕੀ ਕਹਿਣਾ ਹੈ। ਤਾਂ ਲਗਾਤਾਰ ਇਹ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ, ਤਾਂ ਡੀਆਈਜੀ ਸਾਹਿਬ ਵੀ ਇੱਥੇ ਮੌਜੂਦ ਹੈਗੇ ਨੇ, ਤਾਂ
ਬਾਈ ਤੇ ਸਿਰ ਲੋਗੋ ਰੱਖ ਤੂੰ।
ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਗੱਲ ਕਰੀਏ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਫਸਟ ਲਾਈਨ ਆਫ ਡਿਫੈਂਸ ਤੇ ਆਪਾਂ ਮੌਜੂਦ ਹੈਗੇ ਆ। ਤਾਂ ਡੀਆਈਜੀ ਐਚ ਐਨ ਜੋਸ਼ੀ ਜੋ ਨੇ ਹੁਣ ਮੀਡੀਆ ਦੇ ਨਾਲ ਵੀ ਗੱਲਬਾਤ ਕਰਦੇ ਦਿਖਾਈ ਦੇਣਗੇ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਟਾਰੀ ਵਾਹਗਾ ਸਰਹੱਦ ਤੋਂ।
एक बार पुनः मैं जीसीपी अटारी के इस प्रांगण से यहाँ उपस्थित सीमा सुरक्षा बल के सभी कार्मिक, उनके परिवारजन, मीडिया से आए हुए बंधुओं का भारत के छिहत्तरवें गणतंत्र दिवस पर हार्दिक अभिनंदन और शुभकामनाएं देता हूं। मुझे ये बताते हुए अपार हर्ष की अनुभूति हो रही है कि आज भारत देश अपना छिहत्तरवां गणतंत्र दिवस मना रहा है और हमें संविधान को अपनाए हुए आज पचहत्तर वर्ष पूर्ण हो गए हैं। आज का दिन हर्ष उल्लास के साथ साथ भारत माता के सम्मान व आज़ादी के लिए अपना सर्वोच्च बलिदान करने वाले तथा देश की रक्षा में अपने प्राणों की आहुति देने वालों के लिए उन वीरों और देशभक्तों को स्मरण करने का भी दिन है। साथ ही मैं यहाँ उपस्थित सभी लोगों से देश की एकता एवं अखंडता को बरकरार रखने के लिए हर संभव प्रयास करने का आह्वान करता हूं। अंतर्राष्ट्रीय सीमा और नियंत्रण रेखा पर तैनात बीएसएफ के जवान जीवन पर्यंत कर्तव्य के आदर्श वाक्य के साथ प्रभावी ढंग से अपनी जिम्मेदारी का निर्वहन कर रहे हैं। दिनांक एक जनवरी दो हज़ार चौबीस से पिछले एक वर्ष में अब तक पंजाब फ्रंटियर के फील्ड फॉर्मेशन ने तस्करी के खिलाफ अपनी मुहिम और अभियान को चलाते हुए तीन सौ एक किलोग्राम हेरोइन, पैंतालीस विभिन्न प्रकार के हथियार, चार सौ साठ राउंड, उनसठ मैगजीन की बरामदगी की है। इसके अलावा अंतर्राष्ट्रीय सीमा पर अवैध घुसपैठ की कार्रवाई के दौरान तीस पाकिस्तानी एवं एक अफगानी घुसपैठिए को पकड़ा है और तीन अन्य विदेशी, जिसमें बांग्लादेश और नेपाल नागरिक को पाकिस्तान जाने की कोशिश करते समय सतर्क सीमा प्रहरियों ने पकड़ा है। इसके अलावा एक सौ एक भारतीय तस्करों को पकड़ने में भी कामयाबी हासिल की और छह पाकिस्तानी घुसपैठियों को मार गिराया।
जैसा कि आप सभी को मालूम है, आजकल भारत पाकिस्तान सीमा पर ड्रोन तस्करी का मुख्य माध्यम हो गया है। सीमा सुरक्षा बल ड्रोन की बढ़ती गतिविधियों को विफल करने के लिए हर संभव प्रयासरत है। दिनांक एक जनवरी दो हज़ार चौबीस से अभी तक कुल तीन सौ उन्नीस ड्रोन को मार गिराने में बीएसएफ ने सफलता हासिल की है। सीमा पर होने वाले अपराधों की रोकथाम के लिए भारत सरकार ने बॉर्डर सर्विलांस ग्रिड को मजबूत करने के लिए पर्याप्त मात्रा में बजट का प्रावधान किया हुआ है। बॉर्डर पर वल्नरेबल पैचेस की सजग निगरानी के लिए विभिन्न प्रकार के आधुनिक इलेक्ट्रॉनिक गैजेट्स को डिप्लॉय किया है। निश्चित रूप से इन तकनीकी उपकरणों की मदद से सीमा पर चौकसी पे इजाफा हुआ है। मुझे ये बताते हुए अपार हर्ष हो रहा है कि बीएसएफ इस वर्ष बीएसएफ मैराथन, जिसका थीम है hand to hand with border population, का फोर्थ एडिशन तेईस फरवरी को हॉल गोल्डन गेट से जेसीपी अटारी पे आयोजित करेगी, जिसमें तीन हमारी इवेंट्स हैं: फुल मैराथन बयालीस किलोमीटर, हाफ मैराथन इक्कीस किलोमीटर वॉर मेमोरियल से जेसीपी अटारी और दस किलोमीटर। तीनों का समापन यहीं जेसीपी अटारी में किया जाएगा और इसमें प्रथम आने वाले जितने भी हमारे प्रतिभागी होंगे, उनको डेढ़ लाख की पुरस्कार की राशि प्रदान की जाएगी। हमारा प्रयास है कि इसमें ज़्यादा से ज़्यादा बॉर्डर से जो गांव के लोग हैं, बॉर्डर पॉपुलेशन है, उसमें भाग, भागीदार करे और उनका रजिस्ट्रेशन चालू हो चुका है। अभी तक इसमें कुल अभी तक साढ़े तीन हज़ार का रजिस्ट्रेशन हो गया है, जिसमें से करीब करीब डेढ़ हज़ार हमारे पंजाब फ्रंटियर के बॉर्डर पॉपुलेशन से बॉयज़ एंड गर्ल्स पार्टिसिपेट कर रहे हैं। मैं अब यहाँ उपस्थित सभी लोगों से एक बार फिर छिहत्तरवें गणतंत्र दिवस की बधाई देता हूँ और आह्वान करता हूँ कि हम देश और संविधान के प्रति आ, सजग रहें, उसका सम्मान करें, अपनी ड्यूटी मेहनत ईमानदारी से करें और भारतवर्ष को एक बेहतर देश बनाने बनाने की ओर प्रयासरत रहें। धन्यवाद। जय हिंद, जय भारत।
ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਪਚੱਤਰਵੇਂ ਗਣਤੰਤਰ ਦਿਵਸ ਦੇ ਪੂਰੇ ਹੋਣ ਤੇ ਛਿਹੱਤਰਵਾਂ ਗਣਤੰਤਰ ਦਿਵਸ ਜੋ ਹੈ ਹੁਣ ਮਨਾਇਆ ਜਾ ਰਿਹਾ। ਤਾਂ ਉਸ ਮੌਕੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬੀਐਸਐਫ ਦੇ ਜਵਾਨ ਜੋ ਸਵੇਰ ਵੇਲੇ ਹੀ ਜੋ ਫਲੈਗ ਹੋਸਟਿੰਗ ਮੌਕੇ ਇੱਥੇ ਤੈਨਾਤ ਨੇ। ਤਾਂ ਅੱਜ ਡੀਆਈਜੀ ਜੋ ਨੇ ਉਹਨਾਂ ਵੱਲੋਂ, ਬੀਐਨ ਜੋਸ਼ੀ ਹੋਣਾ ਵੱਲੋਂ ਸੰਬੋਧਨ ਵੀ ਕੀਤਾ ਗਿਆ, ਮੀਡੀਆ ਨੂੰ ਸੰਬੋਧਨ ਕੀਤਾ ਗਿਆ ਤੇ ਨਾਲ ਉਹਨਾਂ ਨੇ ਜੋ ਵਧਾਈ ਵੀ ਜਿਹੜੇ ਇੱਥੋਂ ਦੇ ਬੀਐਸਐਫ ਦੇ ਜਵਾਨ ਹੈਗੇ ਨੇ, ਉਹਨਾਂ ਨੂੰ ਵਧਾਈ ਵੀ ਦਿੱਤੀ ਹੈ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਤੁਹਾਡੇ ਨਾਲ ਅਟਾਰੀ ਵਾਹਗਾ ਸਰਹੱਦ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜੋ ਇੱਕ ਜਸ਼ਨ ਦਾ ਮਾਹੌਲ ਹੈ, ਖੁਸ਼ੀ ਦਾ ਮਾਹੌਲ ਜੋ ਇੱਥੇ ਬਣਿਆ ਹੋਇਆ, ਬੀਐਸਐਫ ਦੇ ਜਵਾਨ ਅੱਜ ਦੇ ਇਸ ਦਿਨ ਨੂੰ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਜੋ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅਟਾਰੀ। ਛੱਬੀ ਜਨਵਰੀ ਮੌਕੇ ਤੁਹਾਨੂੰ ਲੈ ਕੇ ਆਏ ਆ ਅਟਾਰੀ ਵਾਹਗਾ ਸਰਹੱਦ ਵਿਖੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਡੀਆਈਜੀ ਜੋ ਨੇ ਉਹ ਪਹੁੰਚ ਚੁੱਕੇ ਨੇ। ਤਾਂ ਅੱਜ ਖਾਸ ਤੌਰ ਦੇ ਉੱਤੇ ਇੱਥੇ ਪਹੁੰਚ ਕੇ ਜੋ ਡੀਆਈਜੀ ਸਾਹਿਬ ਹੈਗੇ ਨੇ ਐਚ ਐਨ ਜੋਸ਼ੀ, ਉਹਨਾਂ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛੱਬੀ ਜਨਵਰੀ ਮੌਕੇ, ਜਿੱਥੇ ਕਿ ਅੱਜ ਦੇ ਦਿਨ ਸੰਵਿਧਾਨ ਲਾਗੂ, ਜੋ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਅੱਜ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਐਚ ਐਨ ਜੋਸ਼ੀ ਜੋ ਕਿ ਡੀਆਈਜੀ ਨੇ, ਉਹਨਾਂ ਵੱਲੋਂ ਹੁਣ ਫਲੈਗ ਜੋ ਹੈ ਫਲੈਗ ਹੋਸਟਿੰਗ ਕੀਤੀ ਜਾਣੀ ਹੈ। ਤਾਂ ਤਸਵੀਰਾਂ ਲਗਾਤਾਰ ਆਪਣੇ ਸਹਿਯੋਗੀ ਨੂੰ ਕਹਿ ਰਹੇ ਹਾਂ ਕਿ ਲਗਾਤਾਰ ਸਾਂਝੀ ਕੀਤੀ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਆਹ ਫੁੱਲਾਂ ਦੀ ਵਰਖਾ ਨਾਲ ਹੋ ਰਹੀ ਆ। ਤਾਂ ਇਹ ਤਸਵੀਰਾਂ ਅਟਾਰੀ ਵਾਹਗਾ ਸਰਹੱਦ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਛੱਬੀ ਜਨਵਰੀ ਮੌਕੇ ਜਿੱਥੇ ਕਿ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੇਸ਼ ਦਾ ਪਚੱਤਰਵਾਂ ਜੋ ਕਹਿ ਸਕਦੇ ਰਿਪਬਲਿਕ ਡੇ ਅੱਜ ਮਨਾਇਆ ਜਾ ਰਿਹਾ। ਹਰ ਦੇਸ਼ ਵਾਸੀ ਦੇ ਮਨ ਦੇ ਵਿੱਚ ਜੋ ਸਤਿਕਾਰ ਭਾਵਨਾ ਸਹਿਤ ਇੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਸਰਹੱਦ ਮੌਕੇ ਜੋ ਅੱਜ ਦੇ ਦਿਨ ਜਿੱਥੇ ਕਿ ਸੰਵਿਧਾਨ ਲਾਗੂ ਹੋਇਆ, ਉੱਥੇ ਹੀ ਸਲਾਮੀ ਦੇ ਕੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸਵੀਟ ਜੋ ਜਵਾਨ ਨੇ, ਬੀਐਸਐਫ ਦੇ ਜੋ ਜਵਾਨ ਨੇ, ਉਹਨਾਂ ਜਵਾਨ ਨੂੰ ਜਵਾਨ ਨੂੰ ਇੱਥੇ ਜੋ ਸਵੀਟਸ ਐਕਸਚੇਂਜ ਕਰਾਈਆਂ ਜਾ ਰਹੀਆਂ ਨੇ। ਤਾਂ ਇਹ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਡੀਆਈਜੀ ਨੇ ਉਹਨਾਂ ਵੱਲੋਂ ਜੋ ਬੀਐਸਐਫ ਤੇ ਤਾਇਨਾਤ ਜਵਾਨ ਹੈਗੇ ਨੇ, ਉਹਨਾਂ ਨੂੰ ਮਠਾਈ ਦੇ ਕੇ ਅੱਜ ਦੇ ਦਿਨ ਦੀ ਜਿਹੜੀ ਵਿਸ਼ਿਜ਼ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ India first line of defence ਤੇ ਮੌਜੂਦ ਆ, ਅਟਾਰੀ ਵਾਹਗਾ ਸਰਹੱਦ ਤੇ ਮੌਜੂਦ ਆ। ਅਕਸਰ ਜੋ ਦੇਸ਼ ਵਿਦੇਸ਼ ਤੋਂ ਲੋਕ ਇਸ ਬਾਰਡਰ ਤੇ ਆ ਕੇ ਰਿਟਰੀਟ ਸੈਰਾਮਨੀ ਦੇਖਦੇ ਨੇ, ਇੱਥੇ ਪਹੁੰਚਦੇ ਨੇ। ਤਾਂ ਉੱਥੇ ਹੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਡੀਆਈਜੀ ਜੋ ਨੇ ਉਹ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਪਚੱਤਰਵਾਂ
ਮਾਈਕ ਰੈਡੀ ਸਰ?
ਪਚੱਤਰ ਸਾਲ ਪੂਰੇ ਹੋਣ ਤੋਂ ਬਾਅਦ ਤੇ ਇਹ ਤੁਸੀਂ ਵੇਖ ਸਕਦੇ ਹੋ ਕਿ ਡੀਆਈਜੀ ਜੋ ਨੇ ਉੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ, ਕੋਸ਼ਿਸ਼ ਕਰਦੇ ਆ ਕਿ ਅੱਜ ਦੇ ਇਸ ਦਿਨ ਤੇ ਉਹਨਾਂ ਦਾ ਕੀ ਕਹਿਣਾ ਹੈ। ਤਾਂ ਲਗਾਤਾਰ ਇਹ ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ, ਤਾਂ ਡੀਆਈਜੀ ਸਾਹਿਬ ਵੀ ਇੱਥੇ ਮੌਜੂਦ ਹੈਗੇ ਨੇ, ਤਾਂ
ਬਾਈ ਤੇ ਸਿਰ ਲੋਗੋ ਰੱਖ ਤੂੰ।
ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਨਾਲ ਗੱਲ ਕਰੀਏ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਫਸਟ ਲਾਈਨ ਆਫ ਡਿਫੈਂਸ ਤੇ ਆਪਾਂ ਮੌਜੂਦ ਹੈਗੇ ਆ। ਤਾਂ ਡੀਆਈਜੀ ਐਚ ਐਨ ਜੋਸ਼ੀ ਜੋ ਨੇ ਹੁਣ ਮੀਡੀਆ ਦੇ ਨਾਲ ਵੀ ਗੱਲਬਾਤ ਕਰਦੇ ਦਿਖਾਈ ਦੇਣਗੇ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਅਟਾਰੀ ਵਾਹਗਾ ਸਰਹੱਦ ਤੋਂ।
एक बार पुनः मैं जीसीपी अटारी के इस प्रांगण से यहाँ उपस्थित सीमा सुरक्षा बल के सभी कार्मिक, उनके परिवारजन, मीडिया से आए हुए बंधुओं का भारत के छिहत्तरवें गणतंत्र दिवस पर हार्दिक अभिनंदन और शुभकामनाएं देता हूं। मुझे ये बताते हुए अपार हर्ष की अनुभूति हो रही है कि आज भारत देश अपना छिहत्तरवां गणतंत्र दिवस मना रहा है और हमें संविधान को अपनाए हुए आज पचहत्तर वर्ष पूर्ण हो गए हैं। आज का दिन हर्ष उल्लास के साथ साथ भारत माता के सम्मान व आज़ादी के लिए अपना सर्वोच्च बलिदान करने वाले तथा देश की रक्षा में अपने प्राणों की आहुति देने वालों के लिए उन वीरों और देशभक्तों को स्मरण करने का भी दिन है। साथ ही मैं यहाँ उपस्थित सभी लोगों से देश की एकता एवं अखंडता को बरकरार रखने के लिए हर संभव प्रयास करने का आह्वान करता हूं। अंतर्राष्ट्रीय सीमा और नियंत्रण रेखा पर तैनात बीएसएफ के जवान जीवन पर्यंत कर्तव्य के आदर्श वाक्य के साथ प्रभावी ढंग से अपनी जिम्मेदारी का निर्वहन कर रहे हैं। दिनांक एक जनवरी दो हज़ार चौबीस से पिछले एक वर्ष में अब तक पंजाब फ्रंटियर के फील्ड फॉर्मेशन ने तस्करी के खिलाफ अपनी मुहिम और अभियान को चलाते हुए तीन सौ एक किलोग्राम हेरोइन, पैंतालीस विभिन्न प्रकार के हथियार, चार सौ साठ राउंड, उनसठ मैगजीन की बरामदगी की है। इसके अलावा अंतर्राष्ट्रीय सीमा पर अवैध घुसपैठ की कार्रवाई के दौरान तीस पाकिस्तानी एवं एक अफगानी घुसपैठिए को पकड़ा है और तीन अन्य विदेशी, जिसमें बांग्लादेश और नेपाल नागरिक को पाकिस्तान जाने की कोशिश करते समय सतर्क सीमा प्रहरियों ने पकड़ा है। इसके अलावा एक सौ एक भारतीय तस्करों को पकड़ने में भी कामयाबी हासिल की और छह पाकिस्तानी घुसपैठियों को मार गिराया। जैसा कि आप सभी को मालूम है, आजकल भारत पाकिस्तान सीमा पर ड्रोन तस्करी का मुख्य माध्यम हो गया है। सीमा सुरक्षा बल ड्रोन की बढ़ती गतिविधियों को विफल करने के लिए हर संभव प्रयासरत है। दिनांक एक जनवरी दो हज़ार चौबीस से अभी तक कुल तीन सौ उन्नीस ड्रोन को मार गिराने में बीएसएफ ने सफलता हासिल की है। सीमा पर होने वाले अपराधों की रोकथाम के लिए भारत सरकार ने बॉर्डर सर्विलांस ग्रिड को मजबूत करने के लिए पर्याप्त मात्रा में बजट का प्रावधान किया हुआ है। बॉर्डर पर वल्नरेबल पैचेस की सजग निगरानी के लिए विभिन्न प्रकार के आधुनिक इलेक्ट्रॉनिक गैजेट्स को डिप्लॉय किया है। निश्चित रूप से इन तकनीकी उपकरणों की मदद से सीमा पर चौकसी पे इजाफा हुआ है। मुझे ये बताते हुए अपार हर्ष हो रहा है कि बीएसएफ इस वर्ष बीएसएफ मैराथन, जिसका थीम है hand to hand with border population, का फोर्थ एडिशन तेईस फरवरी को हॉल गोल्डन गेट से जेसीपी अटारी पे आयोजित करेगी, जिसमें तीन हमारी इवेंट्स हैं: फुल मैराथन बयालीस किलोमीटर, हाफ मैराथन इक्कीस किलोमीटर वॉर मेमोरियल से जेसीपी अटारी और दस किलोमीटर। तीनों का समापन यहीं जेसीपी अटारी में किया जाएगा और इसमें प्रथम आने वाले जितने भी हमारे प्रतिभागी होंगे, उनको डेढ़ लाख की पुरस्कार की राशि प्रदान की जाएगी। हमारा प्रयास है कि इसमें ज़्यादा से ज़्यादा बॉर्डर से जो गांव के लोग हैं, बॉर्डर पॉपुलेशन है, उसमें भाग, भागीदार करे और उनका रजिस्ट्रेशन चालू हो चुका है। अभी तक इसमें कुल अभी तक साढ़े तीन हज़ार का रजिस्ट्रेशन हो गया है, जिसमें से करीब करीब डेढ़ हज़ार हमारे पंजाब फ्रंटियर के बॉर्डर पॉपुलेशन से बॉयज़ एंड गर्ल्स पार्टिसिपेट कर रहे हैं। मैं अब यहाँ उपस्थित सभी लोगों से एक बार फिर छिहत्तरवें गणतंत्र दिवस की बधाई देता हूँ और आह्वान करता हूँ कि हम देश और संविधान के प्रति सजग रहें, उसका सम्मान करें, अपनी ड्यूटी मेहनत ईमानदारी से करें और भारतवर्ष को एक बेहतर देश बनाने बनाने की ओर प्रयासरत रहें। धन्यवाद। जय हिंद, जय भारत।
ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਪਚੱਤਰਵੇਂ ਗਣਤੰਤਰ ਦਿਵਸ ਦੇ ਪੂਰੇ ਹੋਣ ਤੇ ਛਿਹੱਤਰਵਾਂ ਗਣਤੰਤਰ ਦਿਵਸ ਜੋ ਹੈ ਹੁਣ ਮਨਾਇਆ ਜਾ ਰਿਹਾ। ਤਾਂ ਉਸ ਮੌਕੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਬੀਐਸਐਫ ਦੇ ਜਵਾਨ ਜੋ ਸਵੇਰ ਵੇਲੇ ਹੀ ਜੋ ਫਲੈਗ ਹੋਸਟਿੰਗ ਮੌਕੇ ਇੱਥੇ ਤੈਨਾਤ ਨੇ। ਤਾਂ ਅੱਜ ਡੀਆਈਜੀ ਜੋ ਨੇ ਉਹਨਾਂ ਵੱਲੋਂ, ਬੀਐਨ ਜੋਸ਼ੀ ਹੋਣਾ ਵੱਲੋਂ ਸੰਬੋਧਨ ਵੀ ਕੀਤਾ ਗਿਆ, ਮੀਡੀਆ ਨੂੰ ਸੰਬੋਧਨ ਕੀਤਾ ਗਿਆ ਤੇ ਨਾਲ ਉਹਨਾਂ ਨੇ ਜੋ ਵਧਾਈ ਵੀ ਜਿਹੜੇ ਇੱਥੋਂ ਦੇ ਬੀਐਸਐਫ ਦੇ ਜਵਾਨ ਹੈਗੇ ਨੇ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਤੁਹਾਡੇ ਨਾਲ ਅਟਾਰੀ ਵਾਹਗਾ ਸਰਹੱਦ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜੋ ਇੱਕ ਜਸ਼ਨ ਦਾ ਮਾਹੌਲ ਹੈ, ਖੁਸ਼ੀ ਦਾ ਮਾਹੌਲ ਜੋ ਇੱਥੇ ਬਣਿਆ ਹੋਇਆ। ਬੀਐਸਐਫ ਦੇ ਜਵਾਨ ਅੱਜ ਦੇ ਇਸ ਦਿਨ ਨੂੰ ਬੜੇ ਧੂਮਧਾਮ ਦੇ ਨਾਲ ਮਨਾਉਂਦੇ ਜੋ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅਟਾਰੀ। ਛੱਬੀ ਜਨਵਰੀ ਮੌਕੇ ਤੁਹਾਨੂੰ ਲੈ ਕੇ ਆਏ ਆ ਅਟਾਰੀ ਵਾਹਗਾ ਸਰਹੱਦ ਵਿਖੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਡੀਆਈਜੀ ਜੋ ਨੇ ਉਹ ਪਹੁੰਚ ਚੁੱਕੇ ਨੇ। ਤਾਂ ਅੱਜ ਖਾਸ ਤੌਰ ਦੇ ਉੱਤੇ ਇੱਥੇ ਪਹੁੰਚ ਕੇ ਜੋ ਡੀਆਈਜੀ ਸਾਹਿਬ ਹੈਗੇ ਨੇ ਐਚ ਐਨ ਜੋਸ਼ੀ, ਉਹਨਾਂ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛੱਬੀ ਜਨਵਰੀ ਮੌਕੇ, ਜਿੱਥੇ ਕਿ ਅੱਜ ਦੇ ਦਿਨ ਸੰਵਿਧਾਨ ਲਾਗੂ, ਜੋ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਅੱਜ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਐਚ ਐਨ ਜੋਸ਼ੀ ਜੋ ਕਿ ਡੀਆਈਜੀ ਨੇ ਉਹਨਾਂ ਵੱਲੋਂ ਹੁਣ ਫਲੈਗ ਜੋ ਹੈ ਫਲੈਗ ਹੋਸਟਿੰਗ ਕੀਤੀ ਜਾਣੀ ਹੈ। ਤਾਂ ਤਸਵੀਰਾਂ ਲਗਾਤਾਰ ਆਪਣੇ ਸਹਿਯੋਗੀ ਨੂੰ ਕਹਿ ਰਹੇ ਹਾਂ ਕਿ ਲਗਾਤਾਰ ਸਾਂਝੀ ਕੀਤੀ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ ਆਹ ਫੁੱਲਾਂ ਦੀ ਵਰਖਾ ਨਾਲ ਹੋ ਰਹੀ ਆ। ਤਾਂ ਇਹ ਤਸਵੀਰਾਂ ਅਟਾਰੀ ਵਾਹਗਾ ਸਰਹੱਦ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਛੱਬੀ ਜਨਵਰੀ ਮੌਕੇ ਜਿੱਥੇ ਕਿ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੇਸ਼ ਦਾ ਪਚੱਤਰਵਾਂ ਜੋ ਕਹਿ ਸਕਦੇ ਰਿਪਬਲਿਕ ਡੇ ਅੱਜ ਮਨਾਇਆ ਜਾ ਰਿਹਾ। ਹਰ ਦੇਸ਼ ਵਾਸੀ ਦੇ ਮਨ ਦੇ ਵਿੱਚ ਜੋ ਸਤਿਕਾਰ ਭਾਵਨਾ ਸਹਿਤ ਇੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਸਰਹੱਦ ਮੌਕੇ ਜੋ ਅੱਜ ਦੇ ਦਿਨ ਜਿੱਥੇ ਕਿ ਸੰਵਿਧਾਨ ਲਾਗੂ ਹੋਇਆ, ਉੱਥੇ ਹੀ ਸਲਾਮੀ ਦੇ ਕੇ ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸਵੀਟ ਜੋ ਜਵਾਨ ਨੇ, ਬੀਐਸਐਫ ਦੇ ਜੋ ਜਵਾਨ ਨੇ, ਉਹਨਾਂ ਜਵਾਨ ਨੂੰ ਜਵਾਨ ਨੂੰ ਇੱਥੇ ਜੋ ਸਵੀਟਸ ਐਕਸਚੇਂਜ ਕਰਾਈਆਂ ਜਾ ਰਹੀਆਂ ਨੇ। ਤਾਂ ਇਹ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜੋ ਡੀਆਈਜੀ ਨੇ ਉਹਨਾਂ ਵੱਲੋਂ ਜੋ ਬੀਐਸਐਫ ਤੇ ਤਾਇਨਾਤ ਜਵਾਨ ਹੈਗੇ ਨੇ, ਉਹਨਾਂ ਨੂੰ ਮਠਾਈ ਦੇ ਕੇ ਅੱਜ ਦੇ ਦਿਨ ਦੀ ਜਿਹੜੀ ਵਿਸ਼ੇਸ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ India first line of defence ਤੇ ਮੌਜੂਦ ਆ, ਅਟਾਰੀ ਵਾਘਾ ਸਰਹੱਦ ਤੇ ਮੌਜੂਦ ਆ। ਅਕਸਰ ਜੋ ਦੇਸ਼ ਵਿਦੇਸ਼ ਤੋਂ ਲੋਕ ਇਸ ਬਾਰਡਰ।